ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਨਵੀਂ ਸਵੇਰ ਦੇ ਨਾਲ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਪਸੰਦ ਆਵੇਗਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ ਤੇ ਪਿਆਰ ਵੀ ਦਿਓਗੇ। ਅੱਜ ਹੈ ਜੀ ਐਤਵਾਰ ਤੇ ਆਲੂ ਵਾਲੇ ਪਰੌਂਠਿਆਂ ਦੀ ਹੋ ਗਈ ਹੈ ਸ਼ੁਰੂਆਤ। ਮੰਮੀ ਨੇ ਸਾਡੇ ਉੱਠਣ ਤੋਂ ਪਹਿਲਾਂ ਹੀ ਆਲੂ ਉਬਾਲ ਕੇ ਛਿੱਲ ਵੀ ਲਏ ਨੇ, ਹਰਾ ਧਨੀਆ, ਪਿਆਜ਼, ਮਿਰਚਾਂ ਮੁਰਚਾਂ ਸਭ ਕੁਝ ਜਿਹੜਾ ਆ ਉਹ ਰੈਡੀ ਕਰ ਲਿਆ ਆ। ਤੇ ਪਰੌਂਠੇ ਤੇ ਮੰਮੀ ਦੇ ਹੱਥਾਂ ਦੇ ਹੀ ਸਵਾਦ ਲੱਗਦੇ ਆ। ਤੇ ਫਿਰ ਮੰਮੀ ਕਿੱਦਾਂ? ਸਤਿ ਸ਼੍ਰੀ ਅਕਾਲ ਬੋਲ ਦੋ। ਸਤਿ ਸ਼੍ਰੀ ਅਕਾਲ ਬੋਲ ਦੋ।
ਸਤਿ ਸ਼੍ਰੀ ਅਕਾਲ।
ਤੇ ਕਿੱਦਾਂ ਫਿਰ, ਆਲੂ ਵਾਲੇ ਪਰੌਂਠੇ ਬਣਾ ਰਹੇ ਅੱਜ?
ਹੈਂ?
ਆਲੂ ਵਾਲੇ ਪਰੌਂਠੇ ਬਣਾ ਰਹੇ ਅੱਜ?
ਆਲੂ ਵਾਲੇ ਪਰਾਂਠੇ ਅੱਜ ਬਣਾਵਾਂਗੇ, ਆਲੂ ਛਿਲਣੀ ਆ।
ਤੇ ਨਾਲ ਦਹੀਂ ਤੇ ਲੱਸੀ।
ਦਹੀਂ।
ਤੇ ਲੱਸੀ ਪੀਣੀ, ਲੱਸੀ ਪੀਓ।
ਨਾਲ ਚਾਹ ਪੀਣੀ, ਚਾਹ ਪੀਓ।
ਤੇ ਕਰਾਰੇ ਜਿਹੇ ਬਣਾਇਓ, ਸਵਾਦ ਜਿਹੇ।
ਅੱਛਾ, ਸਭ ਕੁਝ ਪਾਵਾਂਗੇ।
ਸਭ ਕੁਝ ਪਾਇਓ, ਠੀਕ ਹੈ। ਅਨਾਰਦਾਨਾ ਤੇ ਖਤਮ ਹੋਇਆ ਮੈਨੂੰ ਲੱਗਦਾ।
ਅਨਾਰਦਾਨਾ ਹੋਏਗਾ ਤੇ ਪਾ ਲਾਂਗੇ, ਨਾ ਹੋਇਆ ਤੇ ਨਾ ਸਹੀ।
ਆਹੋ, ਚੱਲ ਜੋ ਜੋ ਹੋਇਆ ਸਭ ਕੁਝ ਪਾ ਲਿਓ, ਕੁਝ ਛੱਡਿਓ ਨਾ ਅੱਜ। ਇੱਧਰ ਪਾਣੀ ਵਾਲੀ ਬੋਟਲ ਮੈਂ ਆਪਣੀ ਭਰ ਲਈ ਆ, ਕਿਉਂਕਿ ਪਾਣੀ ਪੀਂਦੇ ਰਹਿਣਾ ਚਾਹੀਦਾ ਆ। ਮੈਂ ਅਜੇ ਉੱਠੀ ਸੀ, ਅੱਜ ਮੈਂ ਲੇਟ ਹੋ ਗਈ, ਗਲਾ ਥੋੜਾ ਜਿਹਾ ਖਰਾਬ ਆ। ਪਾਣੀ ਵੱਧ ਤੋਂ ਵੱਧ ਪੀਓ ਗਰਮੀ ਦੇ ਵਿੱਚ। ਮੇਰੀ ਰੀਸ ਦੇ ਨਾਲ ਗੁਰਸਹਿਜ ਵੀ ਆਪਣੀ ਬੋਟਲ ਜਿਹੜੀ ਨਾ, ਵੇਖ ਲਓ ਮੰਮੀ, ਭਰ ਕੇ ਰੱਖ ਜਾਂਦਾ ਜੇ। ਤੇ ਜਿੱਦਾਂ ਜਿੱਦਾਂ ਮੈਂ ਆਪਣੇ ਨਾਲ ਆਪਣੀ ਬੋਟਲ ਰੱਖਦੀ ਆ ਨਾ, ਗੁਰਸਹਿਜ ਵੀ ਆਪਣੇ ਨਾਲ ਨਾਲ ਆਪਣੀ ਬੋਟਲ ਖਿੱਚੀ ਰੱਖਦਾ, ਘੁੱਟ ਘੁੱਟ ਪੀ ਜਾਏਗਾ ਪਾਣੀ ਦਾ।
ਰੀਸਾਂ ਬੜੀਆਂ ਕਰਦਾ।
ਬਹੁਤ ਰੀਸਾਂ ਕਰਦਾ, ਸਹੀ ਗੱਲ ਆ, ਬੱਚੇ ਬੜੀਆਂ ਰੀਸਾਂ ਕਰਦੇ ਆ। ਤੇ ਇਹ ਮੱਖੀਆਂ ਮਾਰਨ ਵਾਲਾ ਸਾਡਾ, ਮੱਖੀ ਕੋਈ ਆਉਂਦੀ ਨਹੀਂ ਆ ਤੇ ਇਹ ਵਿਚਾਰਾ ਚੱਲਦਾ ਨਹੀਂ ਆ। ਤੇ ਪਰ ਜਦੋਂ ਇਹ ਚੱਲਦਾ ਵੀ ਆ, ਮੈਨੂੰ ਲੱਗਦਾ ਇਹ ਖਿੱਚਦਾ ਖੁੱਚਦਾ ਨਹੀਂ ਮੱਖੀਆਂ ਨੂੰ, ਪਤਾ ਨਹੀਂ ਕੀ ਗੱਲ ਆ। ਤੇ ਇਹ ਕੁੰਡੀ ਡੰਡੀ ਨਿੱਕੀ ਜਿਹੀ, ਮੰਮੀ ਮਿਰਚਾਂ ਇਹਦੇ ਚ ਕੁੱਟ ਲਿਓ ਭਾਵੇਂ, ਹਨਾ? ਹਾਂ, ਇਹ ਚ ਕੁੱਟ ਲਿਓ ਮਿਰਚਾਂ। ਤੇ ਅੰਬੀਆਂ ਦੀ ਚਟਨੀ ਵੀ ਅੱਜ ਆਪਾਂ ਬਣਾਵਾਂਗੇ। ਸਾਡੇ ਘਰ ਅੰਬੀਆਂ ਆਈਆਂ ਪਈਆਂ ਨੇ ਕਿੰਨੀਆਂ ਸਾਰੀਆਂ, ਲਿਫਾਫਾ ਭਰ ਕੇ ਅੰਬੀਆਂ ਦਾ। ਕਿੱਥੇ ਗਈਆਂ ਅੰਬੀਆਂ ਸਾਡੀਆਂ ਬਈ? ਅੰਬੀਆਂ, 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 ਅੰਬੀਆਂ। ਇਹ ਟਿੰਡੇ ਤੇ ਇੱਧਰ ਸਾਡੀਆਂ ਹਰੀਆਂ ਹਰੀਆਂ ਅੰਬੀਆਂ ਦੇਖੋ ਕਿੰਨੀਆਂ ਸਾਰੀਆਂ, ਲਿਫਾਫਾ ਭਰ ਕੇ। ਇਹ ਸਾਨੂੰ ਪਿੰਡ ਤੋਂ ਆਈਆਂ ਸੀ। ਅੱਜ ਇਹਨਾਂ ਦੀ ਅਸੀਂ ਚਟਨੀ ਵੀ ਬਣਾਵਾਂਗੇ ਤੇ ਦਹੀਂ ਤੇ ਲੱਸੀ ਨਾਲ ਅੰਬੀਆਂ ਦੀ ਚਟਨੀ। ਇੱਧਰ ਵਾਟਰ ਕੂਲਰ 'ਚ ਪਾਣੀ ਭਰ ਲਿਆ ਸਾਰਾ ਮੰਮੀ ਨੇ ਅੱਜ ਮੇਰੇ ਉੱਠਣ ਤੋਂ ਪਹਿਲਾਂ ਸੈਟਅਪ ਕਰ ਦਿੱਤਾ, ਬੜਾ ਵਧੀਆ। ਐ ਮੰਮੀ, ਮੌਜਾਂ ਲੱਗ ਗਈਆਂ ਅੱਜ ਤੇ। ਇੱਧਰ ਦਾਲ ਵੀ ਬਣੀ ਹੋਈ ਹੈ ਰਾਤ ਦੀ, ਪਰ ਅੱਜ ਦਾਲ ਅਸੀਂ ਪਰੌਂਠੀ ਨਾਲ, ਵੈਸੇ ਮੈਂ ਆਲੂ ਦੀ ਪਰੌਂਠੀ ਨਾਲ ਸਬਜ਼ੀ ਜ਼ਰੂਰ ਖਾਂਦੀ ਹੁੰਦੀ ਆ, ਮੈਨੂੰ ਬਹੁਤ ਸਵਾਦ ਲੱਗਦੀ ਆ। ਦੇਖਾਂਗੇ ਵੀ ਆਪਾਂ ਹੁਣ ਅੱਜ ਕੀ ਕਰਦੇ ਆ, ਚਾਹ ਨਾਲ ਖਾਂਦੇ ਆ, ਦਹੀਂ ਨਾਲ ਖਾਂਦੇ ਆ ਜਾਂ ਫਿਰ ਲੱਸੀ ਨਾਲ ਖਾਂਦੇ ਆ। ਤੇ ਅੱਜ ਆਪਾਂ ਇਹਨਾਂ ਦਾ ਪਾਣੀ ਵੀ ਬਦਲਾਂਗੇ। ਗਰਮੀ ਕਰਕੇ ਨਾ ਇਹਨਾਂ ਦਾ ਪਾਣੀ 2-3 ਦਿਨ ਬਾਅਦ ਹੀ ਮੈਂ ਬਦਲ ਦਿੰਦੀ ਆ। ਸਹਿਜ ਘੂਕ ਸੁੱਤਾ ਹੋਇਆ ਅਜੇ। ਸਿਮਰਨ ਉੱਠ ਕੇ ਵਾਸ਼ਰੂਮ ਚਲਾ ਗਿਆ ਸੀ ਤੇ ਗੁਰਸਹਿਜ ਅਜੇ ਘੂਕ ਨੀਂਦ ਸੁੱਤਾ ਹੋਇਆ, ਆਪਣਾ ਸੰਡੇ ਇੰਜੋਏ ਕਰ ਰਹੇ। ਤੇ ਲਓ ਜੀ, ਸਰਦਾਰ ਜੀ ਵੀ ਆ ਗਏ ਨੇ। ਸਰਦਾਰ ਜੀ, ਗੁੱਡ ਮਾਰਨਿੰਗ। ਨੀਂਦਰਾਂ, ਨੀਂਦਰਾਂ। ਲਓ ਜੀ, ਗਰਮ ਗਰਮ ਆਲੂ ਵਾਲਾ ਪਰੌਂਠਾ, ਮੱਖਣ, ਦਾਲ ਤੇ ਨਾਲ ਪੀਵਾਂਗੀ ਮੈਂ ਚਾਹ। ਤੇ ਅੱਜ ਦਾ ਨਾਸ਼ਤਾ ਬਹੁਤ ਹੀ ਸਵਾਦ। ਮੈਂ ਡਰਾਇੰਗ ਰੂਮ ਦੇ ਵਿੱਚ ਬੈਠ ਕੇ ਨਾਸ਼ਤਾ ਕਰੂੰਗੀ। ਲੌਬੀ ਦੇ ਵਿੱਚ ਬੱਚੇ ਦੇਖ ਰਹੇ ਆ ਟੀਵੀ ਤੇ ਉਹ ਦੇਖਦੇ ਆ ਆਪਣੀਆਂ ਗੇਮਸ, ਤੇ ਮੈਨੂੰ ਉਹ ਪਸੰਦ ਨਹੀਂ ਆ। ਇੱਥੇ ਮੈਂ ਆਪਣੇ ਏਸੀ ਦੇ ਵਿੱਚ ਸੈਪਰੇਟ ਬੈਠ ਕੇ ਇੰਜੋਏ ਕਰਾਂਗੀ ਆਪਣਾ ਬ੍ਰੇਕਫਾਸਟ, ਜਿਹੜਾ ਕਿ ਬਹੁਤ ਸਵਾਦ ਬਣਾਇਆ ਮੇਰੀ ਮੰਮੀ ਜੀ ਨੇ। ਸੱਚੀ ਗੱਲ ਹੈ ਵੀ, ਜੋ ਮਜ਼ਾ ਘਰ ਦੀ ਰੋਟੀ ਖਾ ਕੇ ਆਉਂਦਾ ਨਾ, ਉਹ ਕਿਤੇ ਵੀ ਨਹੀਂ ਆਉਂਦਾ। ਸਪੈਸ਼ਲੀ ਜਦੋਂ ਮੰਮੀ ਨੇ ਬਣਾਏ ਹੋਣ ਪਰੌਂਠੇ ਤੇ ਨਾਲ ਹੋਵੇ ਗਰਮ ਗਰਮ ਚਾਹ ਤੇ ਨਾਲ ਹੋਵੇ ਮੱਖਣ, ਮਜ਼ਾ ਹੀ ਆ ਜਾਂਦਾ। ਅੱਜ ਤੇ ਬਈ ਸਾਡਾ ਸੰਡੇ ਬਣ ਗਿਆ। ਗਰਮ ਗਰਮ ਆਲੂ ਵਾਲੇ ਪਰੌਂਠਿਆਂ ਦੇ ਨਾਲ ਚਾਹ ਕਰਨੇ ਆਪਾਂ ਇੰਜੋਏ। ਲਓ ਜੀ, ਹੁਣ ਆਪਾਂ ਤਿਆਰ ਤਿਉਰ ਹੋ ਕੇ ਨਿਕਲੇ ਆਂ ਜੀ ਫਿਲਮ ਦੇਖਣ ਵਾਸਤੇ। ਤੇ ਸਭ ਤੋਂ ਪਹਿਲਾਂ ਅਸੀਂ ਕਰਾਂਗੇ ਕੁਝ ਹਲਕਾ ਫੁਲਕਾ ਨਾਸ਼ਤਾ ਪਾਣੀ, ਜਿਹਨੂੰ ਕਿ ਆਪਾਂ ਈਵਨਿੰਗ ਸਨੈਕਸ ਵੀ ਕਹਿੰਦੇ ਆ। ਤੇ ਉਹ ਕਰਨ ਤੋਂ ਬਾਅਦ ਅਸੀਂ ਜਾਵਾਂਗੇ ਮੂਵੀ ਦੇਖਣ ਵਾਸਤੇ। ਕਿੱਦਾਂ ਸਹਿਜ? ਪਹਿਲਾਂ ਖਾਣਾ ਖਾਣਾ ਤੇ ਫਿਰ ਮੂਵੀ ਦੇਖਣੀ ਆ।
ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੇ ਵੱਲੋਂ, ਮੇਰੇ ਵੱਲੋਂ।
ਆ ਸਹਿਜ ਵੱਲੋਂ ਕਿਸ ਵੀ ਲੈ ਲਓ ਜੀ, ਫਲਾਈਂਗ ਕਿਸ। ਤੇ ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਜਾ ਕੇ। ਆਪਾਂ ਨਾਵਲਟੀ ਦੇ ਕੋਲ ਪਹੁੰਚ ਗਏ ਆ। ਇਹ ਵਾਲੀ ਨਾਵਲਟੀ ਹੈਗੀ ਆ 100 ਫੁੱਟੀ ਰੋਡ ਤੇ ਅੰਮ੍ਰਿਤਸਰ। ਇਹ location Novelty Sweets and Restaurant, 100 feet road ਤੇ। ਇਹਦੀ ਇੱਕ ਬ੍ਰਾਂਚ ਕਿੱਥੇ ਹੈ? ਇੱਕ ਬ੍ਰਾਂਚ ਇਹਦੀ?
ਲਾਰੈਂਸ ਰੋਡ ਤੇ।
ਇੱਕ ਲਾਰੈਂਸ ਰੋਡ ਤੇ ਆ ਤੇ ਇੱਕ ਹੈਗੀ ਆ ਇੱਥੇ।
ਆ ਗਿਆ।
ਸਨੈਕਸ ਸਾਡੇ ਆ ਗਏ ਨੇ।
ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਇੰਜੋਏ। ਤੇ ਹੁਣ ਅਸੀਂ ਕਰਾਂਗੇ ਇੰਜੋਏ ਆਪਣਾ ਪੀਜ਼ਾ।
ਚੇਂਜ ਕਰ ਲਿਆ।
ਇੱਧਰ ਵੇਖੋ, ਇੱਥੇ ਨਾ ਮਠਿਆਈਆਂ ਵੀ ਹੁੰਦੀਆਂ ਨੇ ਔਰ ਇਹਨਾਂ ਦੀ ਜਿਹੜੀ ਕੁਆਲਿਟੀ ਆ, ਉਹ ਵੀ ਬਹੁਤ ਵਧੀਆ ਹੁੰਦੀ ਆ। ਬਹੁਤ ਤਰ੍ਹਾਂ ਦੀਆਂ ਮਠਿਆਈਆਂ ਜਿਹੜੀਆਂ ਨੇ।
ਦੇਖੋ, ਸਪਰਿੰਗ ਲੱਗੀ ਹੋਈ ਹੈ।
ਹਾਂ।
ਇਹ ਨਾ ਗੋਲਡਨ ਆ।
ਕੁਆਲਿਟੀ ਵਾਈਜ਼ ਵੀ ਜਿਹੜੀ ਆ, ਬਹੁਤ ਹੀ ਵਧੀਆ ਮਠਿਆਈ ਇਹਨਾਂ ਦੀ ਹੁੰਦੀ ਆ ਨਾਵਲਟੀ ਵਾਲਿਆਂ ਦੀ।
ਲੈ ਲਈਏ।
ਇੱਧਰ ਹੁੰਦਾ ਆ ਬੱਚਿਆਂ ਦੇ ਸਮਾਨ। ਉੱਪਰ ਵੀ ਹੈਗਾ ਇਹਨਾਂ ਦਾ ਬੈਠਣ ਵਾਸਤੇ। ਕਿਹੜਾ ਬੇਟਾ? ਇੱਕ ਚੱਲ ਮੈਂ ਲਿਆ ਦਿੰਦੀ। ਇੱਧਰ ਵੇਖੋ, ਪਾਪਾ ਨੂੰ ਕਹਿ ਕੇ ਆ ਜਾਓ ਕਿ ਪਾਪਾ ਕਰਵਾ ਦਿਓ ਇੱਕ ਮੈਨੂੰ। ਇਹਨਾਂ ਦਾ ਸਿਟਿੰਗ ਏਰੀਆ ਬੈਠਣ ਵਾਸਤੇ ਬਹੁਤ ਵਧੀਆ ਆ। ਉੱਪਰ ਵੀ। ਇਹ ਵੇਖੋ ਜੀ, ਗੁਲਾਬ ਜਾਮਨ ਲਵਰ। ਓਏ, ਕੀ ਖਾ ਰਿਹਾ? ਕੀ ਖਾ ਰਿਹਾ ਗੁਰਸੇਜ? ਕੀ ਖਾ ਰਿਹਾ?
ਗੁਲਾਬ ਜਾਮੁਨ।
ਗੁਲਾਬ ਜਾਮੁਨ ਖਾਂਦੇ ਖਾਂਦੇ ਧਿਆਨ ਹੈਗਾ ਜੀ ਮੈਚ ਦੇ ਵਿੱਚ। ਸਿਮਰਨ, ਕੀ ਖਾ ਰਹੇ ਹੋ?
ਖਾਣਾ ਰਸਗੁੱਲਾ ਹੀ ਮਿਲ, ਗੁਲਾਬ ਜਾਮੁਨ ਗਿਆ।
ਸਵਾਦ ਆ? ਸ਼ੁਕਰ ਕਰ ਤੈਨੂੰ ਗੁਲਾਬ ਜਾਮੁਨ ਮਿਲ ਗਿਆ।
ਚੀਜ਼ੀ ਨਹੀਂ ਮਿਲੀ।
ਚੀਜ਼ੀ ਨਹੀਂ ਸੀ ਮਿਲਣੀ ਹੈ ਨਾ। ਚੀਜ਼ੀਆਂ ਹੈਗੀਆਂ ਜੀ ਇੱਧਰ ਤੇ ਇੱਧਰ ਹੈਗਾ ਆਈਸਕ੍ਰੀਮ ਸ਼ੇਕ ਦਾ ਸੈਕਸ਼ਨ। ਤੇ ਨਿਆਣਿਆਂ ਦਾ ਮੂਡ ਹੈਗਾ ਵੀ ਸਾਨੂੰ ਚੀਜ਼ੀਆਂ ਵੀ ਲੈ ਕੇ ਦਿਓ, ਪਰ ਮੈਂ ਕਿਹਾ ਵੀ ਬਿਲਕੁਲ ਨਹੀਂ, ਕਿਉਂਕਿ ਛੁੱਟੀਆਂ ਦੇ ਵਿੱਚ ਤੁਸੀਂ ਮਾਰਤੀ ਸਾਡੀ ਮੱਤ ਤੇ ਹੁਣ ਤੁਹਾਡੀ ਕੋਈ ਡਿਮਾਂਡ ਪੂਰੀ ਨਹੀਂ ਹੋਏਗੀ, ਹੈ ਨਾ ਸਹਿਜ? ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮਾਲ। ਇਹ ਹੈਗਾ ਅੰਮ੍ਰਿਤਸਰ ਦਾ ਅਲਫਾ ਮਾਲ ਤੇ ਜਾਮ ਦੇਖੋ ਤੁਸੀਂ। ਦੁਪਹਿਰ ਦੇ ਵੇਲੇ ਜਿਹੜਾ ਉਹ ਰਸ਼ ਬਹੁਤ ਘੱਟ ਹੁੰਦਾ ਆ ਤੇ ਸ਼ਾਮ ਨੂੰ ਜਿਹੜਾ ਆ ਉਹ ਲੋਕੀ ਘਰਾਂ ਤੋਂ ਬਾਹਰ ਨਿਕਲਦੇ ਆ। ਉੱਪਰੋਂ ਹੈਗਾ ਅੱਜ ਸੰਡੇ ਤੇ ਹੁਣ ਵੇਖੋ ਤੁਸੀਂ ਜਾਮ ਸਾਰੇ ਪਾਸੇ। ਇਹ ਨੈਸ਼ਨਲ ਹਾਈਵੇ ਆ ਨਾ? ਇਹ ਨੈਸ਼ਨਲ ਹਾਈਵੇ ਆ ਤੇ ਆਟੋ, ਆਟੋ ਹੀ ਆਟੋ, ਖਾਲੀ ਆਟੋ ਵੇਖੋ ਤੁਸੀਂ ਕਿੰਨੇ ਜ਼ਿਆਦਾ ਹੈ ਤਾਂ ਨਹੀਂ।
ਬਹੁਤ ਬੁਰਾ ਹਾਲ ਆ ਆਟੋਆਂ ਦਾ ਹੀ ਖਲਾਰਾ ਸਾਰਾ।
ਖਲਾਰਾ ਹੀ ਸਾਰਾ ਆਟੋਆਂ ਦਾ, ਸਹੀ ਗੱਲ ਆ। ਤੇ ਇਹ ਆ ਗਿਆ ਜੀ ਮਾਲ, ਅਲਫਾ ਮਾਲ, ਜਿਹਦਾ ਨਾਮ ਹੁਣ ਨੈਕਸਸ ਵੀ ਆ, ਨੈਕਸਸ ਵੀ ਕਹਿੰਦੇ ਇਹਨੂੰ, ਕਾਗਜ਼ਾਂ ਤੇ ਨਾਮ ਨੈਕਸਸ ਹੋ ਗਿਆ, ਪਰ ਪੁਰਾਣਾ ਨਾਮ ਜਿਹੜਾ ਉਹਦਾ ਅਲਫਾ ਮਾਲ ਹੀ ਆ। ਤੇ ਆਪਾਂ ਸਾਰੇ ਇਹਨੂੰ ਹਜੇ ਅਲਫਾ ਮਾਲ ਹੀ ਕਹਿੰਦੇ ਆ। ਆਪਾਂ ਕੀ, ਸਾਰੇ ਇਹਨੂੰ ਹਜੇ ਅਲਫਾ ਮਾਲ ਹੀ ਕਹਿੰਦੇ ਨੇ। ਉਹ ਹੋਟਲ ਹੈਗਾ ਹਯਾਤ।
ਤੇ ਇੱਧਰ ਹੈਗਾ ਜੀ ਮਾਲ ਆਫ ਅੰਮ੍ਰਿਤਸਰ, ਅਲਫਾ ਮਾਲ ਤੇ ਨੈਕਸਸ ਅੰਮ੍ਰਿਤਸਰ। ਇੱਥੇ ਹੋਏਗੀ ਹੁਣ ਗੱਡੀ ਦੀ ਚੈਕਿੰਗ। ਬਸ ਇੱਕ ਫਾਰਮੈਲਿਟੀ ਲਈ ਚੈਕਿੰਗ ਕਰਦੇ ਆ, ਪਰ ਉਹ ਜਿਹੜੀ ਹੈ ਜ਼ਰੂਰੀ ਆ। ਅੱਜ ਮੈਨੂੰ ਲੱਗਦਾ ਰਸ਼ ਵੀ ਬੜਾ ਹੋਣਾ ਹੈ ਨਾ, ਕਿਉਂਕਿ ਅੱਜ ਹੈਗਾ ਸੰਡੇ ਤੇ ਆਪਾਂ ਮੂਵੀ ਦੇਖ ਰਹੇ ਹਾਂ ਗਿੱਪੀ ਗਰੇਵਾਲ ਦੀ, ਜਿਹੜੀ ਉਹਨੇ ਆਪਣੇ ਬੇਟੇ ਦੇ ਨਾਲ ਬਣਾਈ ਆ।
ਹੂੰ।
ਮੂਡ ਤਾਂ ਹੈ ਨਹੀਂ ਸੀ ਦੇਖਣ ਦਾ, ਬਸ ਅਸੀਂ ਇਹੀ ਸੋਚਿਆ ਕਿ ਚਲੋ ਅੱਜ ਛੁੱਟੀਆਂ ਵੀ ਪਈਆਂ ਹੋਈਆਂ ਤੇ ਚਲੋ ਬੈਠੇ ਬੈਠੇ ਘਰੇ ਵੀ ਕੀ ਕਰਨਾ ਆ, ਤੇ ਮੂਵੀ ਦੇਖ ਲੈਂਦੇ ਆ। ਮੈਂ ਟ੍ਰੇਲਰ ਦੇਖਿਆ ਸੀ ਵੈਸੇ, ਠੀਕ ਠਾਕ ਜਿਹਾ ਲੱਗਾ ਮੈਨੂੰ, ਬਹੁਤਾ ਵਧੀਆ ਨਹੀਂ ਲੱਗਾ। ਇੱਕ ਸਰਤਾਜ ਦੀ ਮੂਵੀ ਵੀ ਲੱਗੀ ਸੀ ਨਾ, ਉਹ ਲੱਥ ਗਈ ਮੈਨੂੰ ਲੱਗਦਾ ਹਨਾ, ਉਹ ਬੇਕਾਰ ਹੀ ਸੀ।
ਉਹ ਤਾਂ ਬੇਕਾਰ ਹੈ।
ਆ ਲਓ ਜੀ, ਗੱਡੀਆਂ ਕਰਾਓ ਆਪਣੀਆਂ ਆਪਣੀਆਂ ਚੈਕਿੰਗ। ਤੇ ਹੁਣ ਹੋਏਗੀ ਸਾਡੀ ਗੱਡੀ ਚੈਕਿੰਗ। ਮਾੜੀ ਜਿਹੀ ਡਿੱਗੀ ਖੋਲੀ, ਵੇਖੀ ਅੱਗੇ ਭਾਵੇਂ ਜੋ ਮਰਜ਼ੀ ਰੱਖ ਕੇ ਲੈ ਜਾਓ ਤੁਸੀਂ, ਬਸ ਡਿੱਗੀ 'ਚ ਤੁਹਾਡੇ 'ਚ ਕੁਛ ਨਹੀਂ ਹੋਣਾ ਚਾਹੀਦਾ, ਅੱਗੇ ਤੁਸੀਂ ਜੋ ਮਰਜ਼ੀ ਰੱਖ ਸਕਦੇ ਹੋ। ਲਓ ਜੀ, ਰਸ਼ ਦੇਖੋ ਤੁਸੀਂ ਮਾਲ ਦੇ ਵਿੱਚ, ਗੱਡੀਆਂ ਆ ਰਹੀਆਂ ਤੇ ਗੱਡੀਆਂ ਜਾ ਰਹੀਆਂ। ਹੈਂ, ਕੀ ਹੋਇਆ? ਇਹ ਆ ਵੀ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀ ਚੈਨਲ ਨੂੰ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਸਾਡੀਆਂ ਮਿਲ ਸਕਣ।
ਲਾਈਕ ਸਬਸਕ੍ਰਾਈਬ ਜ਼ਰੂਰ।
ਤੁਸੀਂ ਵੀਡੀਓ ਨੂੰ ਪਿਆਰ ਦਿਓ ਤੇ ਮੈਨੂੰ ਪਲੀਜ਼ ਮੈਸੇਜ ਕਰਕੇ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਇੰਸਟਾਗ੍ਰਾਮ ਤੇ ਵੀ ਜਾ ਕੇ ਪੇਜ ਨੂੰ ਫੋਲੋ ਕਰ ਲਿਓ। ਮਾਲ ਦੀ ਮੈਂ ਗੱਲ ਕਰ ਰਹੀ ਸੀਗੀ ਕਿ ਮਾਲ 'ਚ ਇਹ ਆ ਕਿ ਨਾ ਅਗਰ ਸਮਾਨ ਤੇ ਵੈਸੇ ਬਹੁਤ ਮਹਿੰਗਾ ਹੁੰਦਾ, ਸ਼ਾਪਿੰਗ ਕਰਨੀ ਤੇ ਚਲੋ ਹਨਾ, ਕਿਸੇ ਨੇ ਕੋਈ ਬ੍ਰਾਂਡ ਵਗੈਰਾ ਲੈਣਾ ਹੋਵੇ ਤੇ ਉਹੀ ਜਿਹੜਾ ਆ ਉਹ ਮਾਲ 'ਚੋਂ ਬੈਸਟ ਆ। ਪਰ ਉੱਦਾਂ ਇਹ ਆ ਵੀ ਗਰਮੀ ਦੇ ਵਿੱਚ ਗਰੋਸਰੀ ਵਗੈਰਾ ਜਿਹੜੀ ਉਹ ਇੱਥੇ ਹੈਗਾ ਨਾ, ਤੇਰੀ ਕੀ ਆ ਉਹਦਾ ਨਾਮ, ਰਿਲਾਇੰਸ ਵਾਲਿਆਂ ਦਾ।
ਹਾਂ, ਔਰ ਰਿਲਾਇੰਸ ਵਾਲਿਆਂ ਦਾ।
ਮੈਂ ਉੱਥੇ ਜਾਂਦੀ ਹੁੰਦੀ ਆ, ਵਧੀਆ ਵਾ ਉੱਥੇ, ਮਤਲਬ ਰੇਟ ਵਾਈਜ਼ ਵੀ ਠੀਕ ਆ ਤੇ ਠੰਡੇ ਠੰਡੇ ਥਾਂ ਦੇ ਵਿੱਚ ਨਾ ਤੁਸੀਂ ਆਪਣੀ ਸ਼ਾਪਿੰਗ ਕਰ ਸਕਦੇ ਹੋ। ਤੇ ਸਪੀਡ ਬ੍ਰੇਕਰ ਬਹੁਤ ਜ਼ਿਆਦਾ ਬਣੇ ਹੋਏ ਆ, ਖਾਧਾ ਪੀਤਾ ਸਾਡਾ ਹਜ਼ਮ ਹੋ ਜਾਣਾ ਸਪੀਡ ਬ੍ਰੇਕਰਾਂ ਦੇ ਉੱਪਰ। ਤੇ ਇਹ ਹੈ ਕਿ ਮਾਲ ਦੇ ਵਿੱਚ ਸਾਫ਼ ਸਫਾਈ ਵੀ ਹੁੰਦੀ ਆ। ਇਹਨੂੰ ਕੀ ਹੋ ਗਿਆ ਗੱਡੀ ਵਾਲੇ ਨੂੰ, ਇਹ ਅੱਗੇ ਕੱਢਣ ਨੂੰ ਫਿਰਦਾ ਦੱਸ।
ਇਹ ਦੋ ਦੋ ਲਾਈਨਾਂ ਹੈ ਨਾ।
ਅੱਛਾ, ਸਾਫ਼ ਸਫਾਈ ਵੀ ਬਹੁਤ ਹੁੰਦੀ ਆ ਤੇ ਇੱਕ ਆਪਾਂ ਗਰਮੀ ਤੋਂ ਵੀ ਬਚ ਜਾਂਦੇ ਆ, ਏਸੀ ਵਗੈਰਾ ਲੱਗੇ ਹੁੰਦੇ ਆ। ਤੇ ਦੂਜਾ ਕੀ ਆ ਕਿ ਇੱਕੋ ਪਲੇਟਫਾਰਮ ਤੋਂ ਤੁਹਾਨੂੰ ਸਾਰਾ ਸਮਾਨ ਜਿਹੜਾ ਉਹ ਮਿਲ ਜਾਂਦਾ ਆ। ਹੁਣ ਆਪਾਂ ਪਾਰਕਿੰਗ ਦੇ ਵਿੱਚ ਗੱਡੀ ਲੈ ਕੇ ਜਾਵਾਂਗੇ ਨੀਚੇ ਤੇ ਫਿਰ ਆਪਾਂ ਤੁਹਾਨੂੰ ਉੱਪਰ ਜਾ ਕੇ ਮਿਲਦੇ ਆ। ਰੌਣਕਾਂ ਵੇਖੋ ਜੀ ਤੁਸੀਂ, ਅੱਜ ਬਹੁਤ ਜ਼ਿਆਦਾ ਰਸ਼ ਆ। ਆਪਾਂ ਪਹੁੰਚ ਗਏ ਆ ਮਾਲ ਦੇ ਵਿੱਚ। ਪਰਫਿਊਮਸ ਦੇਖੋ, ਡਿਜ਼ਾਈਨ ਦੇਖੋ ਪਰਫਿਊਮ ਦੇ।
ਤੇ ਰਸ਼ ਰਸ਼ ਦੇਖੋ ਜੀ। ਹਾਂ, ਪਲੇ ਜ਼ੋਨ ਇਹ ਵਾਲਾ। ਨਹੀਂ ਨਹੀਂ, ਬਹੁਤ ਜ਼ਿਆਦਾ ਰਸ਼। ਹੁਣ ਦੇਖਾਂਗੇ ਜੀ ਆਪਾਂ ਇਹ ਵਾਲੀ ਗਿੱਪੀ ਗਰੇਵਾਲ ਦੀ ਔਰ ਇਹਦੇ ਬੇਟੇ ਦੀ ਸ਼ਿੰਦਾ ਸ਼ਿੰਦਾ ਨੋ ਪਾਪਾ। ਫਿਲਮ ਦਾ ਨਾਮ ਹੀ ਮੈਨੂੰ ਲੱਗਦਾ ਵੀ ਇਹੀ ਆ ਸ਼ਾਇਦ, ਆਹੀ ਹੋਈ ਆ, ਸ਼ਿੰਦਾ ਸ਼ਿੰਦਾ ਨੋ ਪਾਪਾ। ਇਹ ਵਾਲੀ ਮੂਵੀ ਆਪਾਂ ਇੰਜੋਏ ਕਰਾਂਗੇ। ਕਿਉਂ ਸਹਿਜ, ਕਰਾਂਗੇ ਨਾ?
ਹਾਂਜੀ ਮੰਮਾ, ਮੈਨੂੰ ਇਹ ਚਾਕਲੇਟ ਲੈ ਦਿਓ ਪਲੀਜ਼।
ਦੇਖੋ ਜੀ, ਅਜੇ ਹੁਣੇ ਆਪਾਂ ਇੰਨਾ ਕੁਝ ਖਾ ਪੀ ਕੇ ਆਏ ਆ ਤੇ ਹੁਣ ਮੰਮਾ ਮੈਨੂੰ ਚਾਕਲੇਟ ਲੈ ਦਿਓ। ਬੇਟਾ, ਇੱਥੋਂ ਚਾਕਲੇਟ ਤਾਂ ਮੈਂ ਬਿਲਕੁਲ ਨਹੀਂ ਲੈ ਕੇ ਦੇਣੀ। ਚੀਜੀ ਨਹੀਂ ਮਿਲੀ? ਕਿਉਂ ਨਹੀਂ ਮਿਲੀ? ਕਿੰਨੀਆਂ ਤੇ ਚੀਜ਼ੀਆਂ ਲਈਆਂ ਤੁਸੀਂ? ਬਹੁਤ ਕੁਝ ਖਾ ਪੀ ਲਿਆ। ਹਾਂਜੀ, ਤੇ ਹੁਣ ਅਸੀਂ ਹੋ ਗਏ ਸੀ ਜੀ ਫਿਲਮ ਦੇਖ ਕੇ ਫ੍ਰੀ। ਟਾਈਮ ਹੋ ਗਿਆ 10:30 ਰਾਤ ਦੇ। ਹੁਣ ਅਸੀਂ ਜਾ ਰਹੇ ਹਾਂ ਘਰ। ਤੇ ਇਹ ਸੀਗਾ ਅੱਜ ਦਾ ਛੋਟਾ ਜਿਹਾ ਵਲੌਗ। ਵਲੌਗ ਨੂੰ ਪਿਆਰ ਦਿਓ। ਫਿਲਮ ਜਿਹੜੀ ਆ ਉਹ ਠੀਕ ਠਾਕ ਸੀਗੀ ਫਿਲਮ। ਅਗਰ ਫਿਲਮ ਦੀ ਗੱਲ ਕਰੀਏ ਤੇ ਬਹੁਤੀ ਵਧੀਆ ਫਿਲਮ ਨਹੀਂ ਲੱਗੀ, ਠੀਕ ਠਾਕ ਜੀ ਫਿਲਮ ਸੀ, ਬਸ ਟਾਈਮ ਪਾਸ ਜਿਹਾ ਹੀ ਸੀਗਾ। ਬਾਕੀ ਅਗਲੇ ਵਲੌਗਸ ਦੇ ਨਾਲ ਵੀ ਜੁੜੇ ਰਹੋ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਵਲੌਗ ਦੇਖਣ ਵਾਸਤੇ। ਹੱਸਦੇ ਰਹੋ, ਵਸਦੇ ਰਹੋ ਤੇ ਆਪਣਾ ਖਿਆਲ ਰੱਖਿਓ, ਗਰਮੀ ਤੋਂ ਬਚ ਕੇ ਰਹੋ। ਧੰਨਵਾਦ ਜੀ।